ਆਉਂਦੀ ਹੈ ਉਹ ਪੰਜਾਬ ਦੀ ਜਵਾਨੀ ਕਰਕੇ ਅੱਜ ਉਹ ਫਾਇਦਾ ਤਰੰਗਾਂ ਤੇ ਡਾ ਝੁੱਲਦਾ 90% ਕਰਵਾਨੀਆਂ ਸਿੱਧਾ ਆਮੜੇ ਦਿੱਤੀਆਂ ਮੈਂ ਖਾਲਸਾ ਤੇ ਉਹਦੇ ਸਾਡੇ ਆਗੂ ਸਹਿਬਾਨ ਖੜੇ ਨੇਗੇ ਮੈਂ ਬਾਹਰੀਆਂ ਗੱਲਾਂ ਤਾਂ ਨਹੀਂ ਬੋਲੂਗਾ ਮੈਨੂੰ ਬੁਲਾਇਆ ਜਾਂ ਨਹੀਂ ਆਂਦਰੋਂ ਪਰ ਜਿਵੇਂ ਸਾਡੇ ਆਗੂ ਸਹਿਬਾਨ ਕਹਿਣਗੇ ਇੱਥੇ ਜੇ ਕਰਵਾਨੀ ਦੀ ਰੋਡ ਪਈ ਤਾਂ ਕਰਵਾਨੀ ਥੋੜਾ ਭਰਾ ਸਭ ਤੋਂ ਪਹਿਲਾਂ ਦੇਖੇ ਜੀ

ਕਿਸਾਨ ਜਦੋਂ ਕਹਿੰਦੇ ਉਹ ਦੁਆਵੰਦੀਆ ਹੈ। ਪੰਜਾਬ ਦੀ ਉਹ ਜਵਾਲੀ ਕਰਕੇ ਅੱਜ ਉਹ ਅਫਾਇਦਾ ਤਰੰਗਲ ਕੱਢਾ ਝੂਲਦਾ 90% ਕਰਵਾਨੀਆਂ ਸਿੱਧਾ ਆਪਣੇ ਦਿੱਤੀਆਂ। ਮੈਂ ਕਿਸਾਨ ਦੇ ਚੋਣੇ ਸਾਡੇ ਆਗੂ ਸਹਿਬਾਨ ਖੜੇ ਨੇਗੇ। ਮੈਂ ਬੜੀਆਂ ਗੱਲਾਂ ਤਾਂ ਨਹੀਂ ਬੋਲੂਗਾ ਮੈਨੂੰ ਬੋਲਿਆ ਜਾਂ ਨਹੀਂ ਆਣ ਸਰੋ ਪਰ ਜਿਵੇਂ ਸਾਡੇ ਆਗੂ ਸਹਿਬਾਨ ਕਹਿਣਗੇ ਇੱਥੇ ਜੇ ਕਰਵਾਨੀ ਦੀ ਰੋੜ ਪਈ ਤਾਂ ਕਰਵਾਨੀ ਤੁਹਾਡਾ ਭਰਾ ਸਭ ਤੋਂ ਪਹਿਲਾਂ ਦੇਖੇ ਜਾਊ। गवर्नमेंट में शर्मा लेनी चाहिए है अभी नौजवान कर रही है <स्थे> <स्य>। ਕਿਸਾਨ <laughs>